ਮੈਨੂੰ ਮਾਣ ਆ, ਮੈਂ 18 ਲੀਟਰ ਦੁੱਧ ਚਵਾ ਦੂੰ।
18 ਲੀਟਰ ਦੁੱਧ ਚਵਾ ਲਾਂਗੇ।
ਮੈਂ ਯਾਰ ਆਪਾਂ ਅਕਸਰ ਹਾਂ।
ਆ ਤੁਸੀਂ ਚੈੱਕ ਕਰਕੇ ਦੇਖ ਲਓ, ਬਾਕੀ ਬਰੀਡ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਆ। ਦੋਨੇ ਚੀਜ਼ਾਂ ਤੁਹਾਨੂੰ ਦਿਖਾ ਦੀਆਂ, ਚਾਹੇ ਬੁੜੀਆਂ ਚੋਲੇ ਚਾਹੇ ਦੇਖੋ।
ਕੋਈ ਕਈ ਵਾਰੀ ਐ ਹੁੰਦਾ ਯਾਰ ਵੀ ਬੁੜੀਆਂ ਤੋਂ ਨਹੀਂ ਮਿਲਣੀ ਜਾਂ ਕਿਵੇਂ ਆ।
ਹਾਂ, ਆਹ ਚੈੱਕ ਕਰਕੇ ਦੇਖ ਲਓ।
ਉਹ ਮੂੜਾ ਚੱਟੀ ਜਾਂਦੀ ਆ ਉਹ। ਮੈਂ ਹਰਿਆਣੇ ਦੀ ਕਹੀ ਨਹੀਂ ਜਾਂਦੀ, ਮੈਂ ਸਾਡੇ ਇਲਾਕੇ ਦੀ ਮੈਂਹ ਬਹੁਤ ਵਧੀਆ ਬਈ, ਅਸੀਂ ਕਿਉਂ ਇਲਾਕਾ ਆਪਦਾ ਨਿੰਦੀਏ।
ਹਾਂ, ਬਿਲਕੁਲ ਬਾਈ। ਹਾਂ ਹੁਣ
ਠੀਕ ਹੈ, ਦੁੱਧ 12 ਕਿਲੋ ਦੀ ਗਾਰੰਟੀ ਹੋਊਗੀ ਮੈਂਹ ਦੀ ਯਾਰ।
ਤੇ ਇਹ ਆਪਾਂ ਕਿੰਨੇ ਦੀ ਦੇਣੀ ਅੱਜ?
ਇਹ ਇੱਕ ਪੰਜ ਦੀ ਦੇ ਦੇਂਗੇ ਬਾਈ, ਵੱਧ ਵਿਕਦਾ ਇਹਦਾ।
ਇੱਕ ਵੱਧ ਵਿਕਦਾ ਹਨਾ। ਕਿੰਨਾ ਦੁੱਧ ਦੀ ਯਾਰ ਕੀ ਵਾਰੀ ਉਮੀਦ ਆ?
ਇਹ ਕੀ ਯਾਰ ਬਾਕੀ ਵਾਲੀ ਸੇਵਾ ਯਾਰ, ਮੈਂ ਤਾਂ ਓਨਾ ਹੀ ਕਹੂੰਗਾ 17 18 ਕਿਲੋ ਤਾਂ ਦੇਊ ਦਿਓ।
17 18 ਦੇ ਹਿਸਾਬ ਨਾਲ ਇਹ ਦੇਣੀ ਕਿੰਨੇ ਦੀ ਆਪਾਂ?
ਹਾਂ, ਹੁਣ ਮੰਨ ਕੇ ਚੱਲ ਵੀ 14 ਤੋਂ 15 ਕਿਲੋ ਦੁੱਧ ਤਿਆਰ ਆ, ਲੀਟਰ ਲਾ ਲਓ ਕਿਲੋ ਲਾ ਲਓ, ਅਸੀਂ ਉਹ ਜਾਂ ਨਹੀਂ ਬੜਾ ਫਰਕ ਰੱਖਦੇ। ਹਾਂ, ਹੁਣ ਧਾਰਾਂ ਮਰਾ ਦਿਆਂਗੇ ਜਿਹੜੀ ਗੱਲ।
ਧਾਰਾਂ ਬਾਈ ਕਹਿੰਦਾ ਆਪਾਂ ਮਰਵਾ ਕੇ ਤੁਹਾਨੂੰ ਦਿਖਾ ਵੀ ਦੇਵਾਂਗੇ। ਇੱਥੋਂ ਤੁਸੀਂ ਇਹਦਾ ਅਡਰ ਚੈੱਕ ਕਰਕੇ ਦੇਖ ਲਓ। ਦੁੱਧ ਬਾਈ ਦੱਸਿਆ ਤੁਸੀਂ ਇਹਦਾ
ਦੁੱਧ 14 ਧਾਰਾਂ ਵੀ ਮਰਾ ਕੇ ਦੇਵਾਂਗੇ, ਬੰਦਾ ਚੋਲੇ ਬੁੜੀ ਚੋਲੇ, ਸੀਲ ਸਲੱਗ ਪੂਰੀ ਆ।
ਬਿਲਕੁਲ ਬਾਈ,
ਜੇ ਮੰਨ ਕੇ ਚੱਲਣ ਦਾ ਬੱਚਾ ਵੀ ਹੁੰਦਾ, ਚਾਹੇ ਉਹੋ ਜਿਹੇ ਬੰਦੇ ਦੇ ਹੁੰਦੀ ਯਾਰ ਘਰੇ, ਠੀਕ ਹੈ।
ਠੀਕ ਆ ਬਾਈ,
ਜਿਵੇਂ ਹਰਿਆਣੇ ਦੀਆਂ ਕਹਿ ਕਹਿ ਕੇ ਲੋਕੀ ਇਹੋ ਜਿਹੀਆਂ ਤਿੰਨ ਤਿੰਨ ਦੀਆਂ ਝੋਟੀਆਂ ਵਿਕਦੀਆਂ ਬਾਈ।
ਬਿਲਕੁਲ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕਾ ਨੰਬਰ 4 ਦੇ ਵਿੱਚ ਬਾਈ ਹਰਜਿੰਦਰ ਦੇ ਫਾਰਮ ਤੋਂ। ਆਪਾਂ ਅਕਸਰ ਵੀਡੀਓ ਪਾਉਂਦੇ ਰਹਿੰਦੇ ਆ, ਬਾਈ ਕੋਲੇ ਬਹੁਤ ਜ਼ਿਆਦਾ ਚੰਗੇ ਦੁੱਧ ਵਾਲੇ ਜਿਹੜੇ ਨਗ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ, ਦੋ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਗਿਰ ਨਸਲ ਦੀ ਜਿਹੜੀ ਗਾਂ, ਉਹ ਵੀ ਬਾਈ ਦੀ ਘਰੇਲੂ ਵਾਂਗੂ ਹੀ ਆ। ਕਿਸੇ ਵੀ ਸੱਜਣ ਦਾ ਤਿੰਨਾਂ ਜਾਨਵਰਾਂ ਦੇ ਵਿੱਚੋਂ ਖਰੀਦਣ ਦਾ ਵਿਚਾਰ ਬਣਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਗਾਤਾਰ ਚੱਲੀ ਜਾਊਗਾ। ਬਾਈ ਦਾ ਵਪਾਰ ਦਾ ਕੰਮ ਆ, ਤਸੱਲੀ ਤੁਸੀਂ ਕਰਨੀ, ਜਾਣਕਾਰੀ ਤੁਹਾਨੂੰ ਮੈਂ ਲੈ ਕੇ ਦੇਣਾ। ਬਾਈ ਪਹਿਲਾਂ ਤਾਂ ਸਵਾਗਤ ਹੈ ਜੀ,
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਨਵੇਂ ਸਾਲ ਦੀਆਂ ਵਧਾਈਆਂ ਬਾਈ।
ਨਵੇਂ ਸਾਲ ਦੀਆਂ ਵਧਾਈਆਂ ਬਾਈ ਤੁਹਾਨੂੰ ਵੀ ਹਨਾ। ਚਲੋ ਦਾਤਾ ਕਿਰਪਾ ਰੱਖਿਆ ਹੀ ਹਨਾ, ਸੱਜਣਾਂ ਦਾ ਮੇਲ ਮਿਲਾਪ ਹੁੰਦਾ ਰਹੇ ਹਨਾ।
ਹਾਂਜੀ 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 ਹਾਂਜੀ
ਹਰਜਿੰਦਰ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਨਗ ਦਿਖਾਵਾਂਗੇ ਬਾਈ, ਤੇ ਰੇਟ ਬਾਈ ਤੇ ਦੁੱਧ ਆਪਣੇ ਚੰਗੇ ਵਾਲੇ ਹੀ ਹੋਣਗੇ ਹਨਾ।
ਹਾਂਜੀ, ਤਿੰਨ ਨਗ ਬਾਈ। ਹਾਂ ਹਾਂ, ਚੰਗੀ ਵਾਲੀਆਂ ਮਈਆਂ ਚੰਗੀਆਂ, ਜਿਹੜਾ ਕੁਝ ਹੋਊਗਾ ਉਹ ਉਨੀ ਜੀ ਗੱਲ ਹੀ ਦੱਸੀ ਜਾਊਗੀ ਜਿੰਨਾ ਦੁੱਧ ਹੈਗਾ, ਠੀਕ ਹੈ, ਕੋਈ ਉਹ ਜੀ ਗੱਲ ਨਹੀਂ ਗੀ ਵੀ ਦੁੱਧ।
ਠੀਕ ਆ ਬਾਈ, ਠੀਕ ਆ ਬਾਈ। ਗੱਲਬਾਤ ਆਪਾਂ ਇਹਦੇ ਤੋਂ ਸ਼ੁਰੂ ਕਰ ਲਈਏ, ਨਗੀਨੇ ਪੀਸ ਤੋਂ ਹਨਾ ਬਾਈ। ਝੋਟੀ ਆ, ਸੂਆ ਇਹਦਾ ਸੱਜਣਾ?
ਇਹ ਦੂਜਾ ਸੂਆ ਸੂਈ ਹੈ ਬਾਈ, ਅੱਜ ਪੂਰੇ 10 ਦਿਨ ਹੋ ਗਏ ਸੂਈ ਨੂੰ ਇਹਨੂੰ, ਠੀਕ ਹੈ।
ਠੀਕ ਆ ਬਾਈ, ਠੀਕ ਆ ਬਾਈ,
ਬੱਚਾ ਮਰ ਗਿਆ ਸੀ ਠੰਡ ਨਾਲ, ਅੱਜ 4 ਦਿਨ ਹੋ ਗਏ ਵੀ ਠੰਡ ਜੀ ਲੱਗ ਗਈ ਸੀਗੀ, ਠੀਕ ਹੈ।
ਠੀਕ ਆ ਬਾਈ,
ਬੱਚਾ ਮਰ ਗਿਆ ਸੀ, ਹੁਣ ਇਹਦਾ ਮੂੜਾ ਜਿਹਾ ਬਣਾ ਲਿਆ, ਲਾਉਣ ਨੂੰ ਆਪਾਂ ਬੱਚਾ ਵੀ ਲਿਆ ਕੇ ਖਿਲਾਰ ਸਕਦੇ ਸੀ, ਠੀਕ ਹੈ।
ਬਿਲਕੁਲ ਬਾਈ।
ਪਰ ਇਸ ਝੋਟੀ ਨੂੰ ਵੱਟਾ ਕੋਈ ਨਹੀਂਗਾ, ਦੁੱਧ ਹਾਜ਼ਰ ਆ, ਨਸਲ ਬਹੁਤ ਆ, ਜਿੰਨੇ ਕੁ ਦੀ ਆਪਾਂ ਹੁਣ ਦੇਣੀ ਇੰਨੇ ਦੀ ਤੋਕੜ ਵਿਕਣੀ ਆ ਇਹ।
ਨਸਲ ਬਹੁਤ ਆ ਬਾਈ ਹਨਾ, ਓਨੇ ਦੀ ਤੋਕੜ ਵਿਕ ਜਾਣੀ ਹਨਾ,
ਹਾਂ, ਲਾਉਣ ਨੂੰ ਹੁਣ ਕੱਲ ਰਾਮਪੁਰਾ ਸੀ, ਇਹੋ ਜਿਹੀਆਂ 2.5 2.5 ਦੀਆਂ ਵਿਕਣੀਆਂ ਉੱਥੇ ਵੀ ਕੱਲ ਨੂੰ ਪਹਿਲੀ ਦਾ ਰਾਮਪੁਰਾ ਨਾ, ਉੱਥੇ 2.5 2.5 ਲੱਖ ਦੀਆਂ ਇਹੋ ਜਿਹੀਆਂ ਝੋਟੀਆਂ ਵਿਕਣੀਆਂ, ਪਰ ਆਪਾਂ ਬੱਚੇ ਬੁੱਚੇ ਲਾਉਣ ਵਾਲਾ ਕੰਮ ਨਹੀਂ ਕਰਨਾ।
ਵਿਕੀਆਂ ਬਾਈ ਬਿਲਕੁਲ ਹਨਾ, ਬਿਲਕੁਲ ਬਾਈ ਹਨਾ। ਤੇ ਹੁਣ ਹਰਜਿੰਦਰ ਬਾਈ ਇਹਦੇ ਮਗਰ ਜਿਹੜਾ ਦੁੱਧ ਆ ਹਨਾ, ਜਿਹੜਾ ਸੱਜਣਾ ਆਪਣੇ ਘਰੋਂ ਕੋਈ ਸੱਜਣ ਚੋਣ ਵਾਲਾ ਹੋਵੇ ਹਨਾ, ਤੇ ਉਹ ਕਿੰਨਾ ਦੇ ਦੂਗੀ ਇਹ?
ਹਾਂਜੀ, ਦੁੱਧ ਵੀਰੇ ਦੇਊਗੀ 18 ਲੀਟਰ ਦੀ ਆਪਣੀ ਗਾਰੰਟੀ ਹੋਊਗੀ, ਠੀਕ ਹੈ।
ਠੀਕ ਆ ਬਾਈ,
14 15 ਕਿਲੋ ਪਹਿਲਾਂ ਨੇ ਦਿੱਤਾ ਦੁੱਧ, ਹੁਣ ਮੰਨ ਕੇ ਚੱਲ ਵੀ 14 ਤੋਂ 15 ਕਿਲੋ ਦੁੱਧ ਤਿਆਰ ਆ, ਲੀਟਰ ਲਾ ਲਓ ਕਿਲੋ ਲਾ ਲਓ, ਅਸੀਂ ਉਹ ਜਾਂ ਨਹੀਂ ਬੜਾ ਫਰਕ ਰੱਖਦੇ ਗੇ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਬਾਈ ਜਿਵੇਂ ਆਪਾਂ ਕਹਿ ਦਈਏ ਵੀ ਇਹਦੇ ਬੱਚੇ ਆ, ਤੁਸੀਂ ਦੱਸਤਾ ਹੀ ਪੂਰਾ ਹੋ ਗਿਆ ਹਨਾ, ਤੇ ਬੱਚੇ ਦਾ ਕੋਈ ਜਿਵੇਂ ਮੰਨ ਲਓ ਚਵਾਈ ਚਵੂਈ ਨੂੰ ਜਾਂ ਮਿਲਣ ਮੁਲਣ ਚ?
ਹਾਂ ਹਾਂ ਹਾਂ, ਮੈਂ ਨਾ ਯਾਰ ਬੰਦਾ ਚੋਲੇ ਬੁੜੀ ਚੋਲੇ ਉਵੇਂ ਮਿਲਦੀ ਜਿਵੇਂ ਪਹਿਲਾਂ ਮਿਲਦੀ ਸੀ, ਆ ਮੂੜਾ ਬਣਾਇਆ ਵੀ ਨਾ ਇਹਦੇ ਨਾਲ ਲਾ ਕੋਲੇ ਕਰਕੇ ਤੇ ਬਸ ਆਪਾਂ ਦਿਖਾਵਾਂਗੇ, ਮਗਰ ਭੱਜੂ ਪੂਰਾ।
ਬਿਲਕੁਲ ਬਾਈ, ਠੀਕ ਆ ਬਾਈ, ਲਿਆ ਬਾਈ ਇਹਨੂੰ ਆਪਾਂ ਤੋਰੀਏ ਸੱਜਣਾ ਇੱਕ ਵਾਰ ਹਨਾ। ਤੇ ਤੁਸੀਂ ਚੈੱਕ ਕਰਕੇ ਦੇਖ ਲਓ ਸਿੰਗ ਤੋਂ ਲੈ ਕੇ ਅਖੀਰ ਤੱਕ। ਬਾਕੀ ਅਡਰ ਉਡਰ ਬਾਈ ਬਹੁਤ ਚੰਗਾ ਕਰਮ ਵਾਲੀ।
ਬਹੁਤ ਨਸਲ ਚੰਗੀ ਝੋਟੀ ਦੀ ਯਾਰ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ।
ਅਗਲਾ ਜੈਡ ਬਲੈਕ ਪਈ ਆ ਸਾਰੀ, ਵੱਡੀ ਬਹੁਤ ਆ।
ਬਿਲਕੁਲ ਬਾਈ ਹਨਾ।
ਚੋਣ ਚਵਾਈ ਦੀ ਇੱਕ ਨੰਬਰ ਆ ਯਾਰ।
ਚੋਣ ਚਵਾਈ ਦੀ ਹੈ। ਬਾਕੀ ਆਪਾਂ ਕਹਦੀਏ ਕੁਆਲਿਟੀ ਦੇ ਵਿੱਚ ਜਿਹੜੀ ਮੇਨ ਗੱਲ ਆ ਬਾਈ ਉਹ ਬਾਹਲੀ ਚੰਗੀ ਆ। ਬਾਕੀ ਅਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਸੋਹਣਾ ਢਾਂਚਾ ਜਿਹੜਾ ਕਰਮ ਵਾਲੀ ਦੇ ਲੱਗਿਆ ਹੋਇਆ, ਥਣ ਬਹੁਤ ਸੋਹਣਾ ਬਾਈ ਹਨਾ।
ਬਹੁਤ ਚਵਾਈ ਵੀ ਇੱਕ ਨੰਬਰ ਆ, ਸਾਰੇ ਪਾਸੋਂ ਇੱਕ ਨੰਬਰ ਝੋਟੀ ਆ।
ਹਾਂ, ਬਾਕੀ ਬਾਈ ਆਪਾਂ ਗੱਲ ਕਰੀਏ, ਆਪਾਂ ਚਵਾਈ ਤੋਂ ਬਾਅਦ ਦੀ ਵੀਡੀਓ ਬਣਾਉਣ ਲੱਗਿਆ ਹਨਾ।
ਹਾਂ ਹਾਂ ਹਾਂ, ਸੁਬਾਹ ਦੀ ਇਹਨਾਂ ਵੀ ਟਾਈਮ ਨਾਲ ਚੋਈ ਵੀ ਆ।
ਤੇ ਚਵਾਈ, ਹਾਂ,
ਹਾਂ, ਹੁਣ ਧਾਰਾਂ ਮਰਾ ਦਿਆਂਗੇ ਜਿਹੜੀ ਗੱਲ।
ਧਾਰਾਂ ਬਾਈ ਕਹਿੰਦਾ ਆਪਾਂ ਮਰਵਾ ਕੇ ਤੁਹਾਨੂੰ ਦਿਖਾ ਵੀ ਦੇਵਾਂਗੇ। ਇੱਥੋਂ ਤੁਸੀਂ ਇਹਦਾ ਅਡਰ ਚੈੱਕ ਕਰਕੇ ਦੇਖ ਲਓ। ਦੁੱਧ ਬਾਈ ਦੱਸਿਆ ਤੁਸੀਂ ਇਹਦਾ?
ਦੁੱਧ 14-15 ਕਿਲੋ ਹੁਣ ਤਿਆਰ ਆ ਬਾਈ, ਅੱਜ 10 ਦਿਨਾਂ ਦੀ ਸੂਈ ਥੱਲੇ ਹੀ ਆ।
ਠੀਕ ਆ ਬਾਈ, 10 ਦਿਨਾਂ ਦੀ।
ਦੁੱਧ 18 ਲੀਟਰ ਦੀ ਆਪਣਾ ਹੋ ਸਕਦਾ ਜੇ 2-4 ਦਿਨ ਘਰੇ ਆਪਣੇ ਰੋਗੀ ਤੇ ਆਪਾਂ ਚਵਾ ਵੀ ਦੇਵਾਂਗੇ।
ਠੀਕ ਆ ਬਾਈ, ਚਵਾ ਵੀ ਦੇਵਾਂਗੇ। ਬਾਕੀ ਬਾਈ ਕਹਿੰਦਾ ਜੇ ਆਪਣੇ ਘਰੇ ਇਹ ਹੋਰ ਖੜਦੀ ਹੈ, ਚਲੋ ਬਾਕੀ ਜੇ ਕਿਸੇ ਦਾ ਅਣਜਲ ਬਣਦਾ ਵਾ ਉਹ ਗੱਲ ਵੱਖਰੀ ਹੈ, ਤੇ ਨਹੀਂ ਬਾਈ ਕਹਿੰਦਾ ਆਪਾਂ ਜਿਹੜਾ 16 17 ਕਿਲੋ ਦੁੱਧ ਚੋਲਾਂਗੇ ਆਪਾਂ।
ਹਾਂ, ਹੁਣ ਯਾਰ ਬਾਈ ਕੋਈ ਬੇਫਿਕਰ ਹੋ ਕੇ ਆਵੇ, ਦੁੱਧ ਜਿੰਨਾ ਦੱਸਿਆ ਨਾ ਓਨਾ ਹਾਜ਼ਰ ਹੋਊਗਾ।
ਠੀਕ ਆ, ਠੀਕ ਆ ਬਾਈ, ਓਨਾ ਹਾਜ਼ਰ ਹੋਊਗਾ ਹਨਾ।
ਹਾਂ, ਟਾਈਮ ਤੋਂ ਟਾਈਮ ਚਵਾਈ ਕਰਾ ਕੇ ਦੇਵਾਂਗੇ ਨਾਲੇ।
ਟਾਈਮ ਟੂ ਟਾਈਮ ਬਾਈ ਕਹਿੰਦਾ ਆਪਾਂ ਚਵਾਈ ਕਰਕੇ ਦੇਵਾਂਗੇ। ਹਰਜਿੰਦਰ ਬਾਈ, ਜਿਵੇਂ ਚਵਾਈ ਚਬੂਈ ਆ ਬੱਚੇ ਦਾ ਕਰਕੇ ਕੋਈ ਤਾਂ ਨਹੀਂ ਚੱਕਰ?
ਵੀਰੇ ਯਾਰ ਅੱਜ ਆਪਾਂ ਇਹਦਾ ਉਹੋ ਜਿਹਾ ਹੀ ਭਾਅ ਲੈਣਾ, ਪਰ ਉਹ ਜੇ ਡਰ ਧੜਕ ਵਾਲੀ ਗੱਲ ਨਹੀਂ।
ਠੀਕ ਆ ਬਾਈ,
ਧਾਰਾਂ ਵੀ ਮਰਾ ਕੇ ਦੇਵਾਂਗੇ, ਬੰਦਾ ਚੋਲੇ ਬੁੜੀ ਚੋਲੇ, ਸੀਲ ਸਲੱਗ ਪੂਰੀ ਆ।
ਬਿਲਕੁਲ ਬਾਈ।
ਜੇ ਮੰਨ ਕੇ ਚੱਲਣ ਦਾ ਬੱਚਾ ਵੀ ਹੁੰਦਾ ਚਾਹੇ ਉਹੋ ਜਿਹੇ ਬੰਦੇ ਦੇ ਹੁੰਦੀ ਯਾਰ ਘਰੇ, ਠੀਕ ਹੈ, ਜਿਵੇਂ ਹਰਿਆਣੇ ਦੀਆਂ ਕਹਿ ਕਹਿ ਕੇ ਲੋਕੀ ਇਹੋ ਜਿਹੀਆਂ ਤਿੰਨ ਤਿੰਨ ਦੀਆਂ ਝੋਟੀਆਂ ਵਿਕਦੀਆਂ ਬਾਈ, ਠੀਕ ਹੈ, ਕੱਲ ਨੂੰ ਰਾਮਪੁਰਾ ਯਾਰ ਉੱਥੇ ਵਿਕਣੀਆਂ ਵੀ ਆ, ਠੀਕ ਹੈ, ਪਰ ਆਪਾਂ ਤਾਂ ਆਮ ਨਾ ਆਪਾਂ ਮੰਡੀ ਜਾਈਏ, ਨਾ ਆਪਣੇ ਬੱਚੇ ਲਾਉਣੇ ਹੁੰਦੇ, ਨਾ ਆਪਾਂ ਨੂੰ ਇਹੋ ਜਿਹਾ ਕੰਮ ਹੁੰਦਾ, ਠੀਕ ਹੈ।
ਠੀਕ ਆ ਬਾਈ, ਬਿਲਕੁਲ ਬਾਈ। ਹਾਂ, ਵਿਕ ਜਾਂਦੀ ਆ ਬਾਈ ਹਨਾ। ਹਾਂ ਨਹੀਂ ਸਹੀ ਗੱਲ ਆ ਬਾਈ।
ਹਾਂ, ਆਪਾਂ ਤਾਂ ਜਿਹੜੀ ਚੀਜ਼ ਆ ਪਿੰਡ ਤੇ ਆਪਣੇ ਘਰੇ 2 ਟਾਈਮ ਚੋਲੇ, 3 ਚੋਲੇ।
ਹਾਂ
ਫਿਰ ਹਾਂ, ਜੇਕਰ ਹੁਣ ਦੁੱਧ 14-15 ਕਿਲੋ ਤਿਆਰ ਆ, 18 ਕਿਲੋ ਦੀ ਆਪਾਂ ਗਰੰਟੀ ਲਈ ਆ, ਜੇ 18 ਕਿਲੋ ਦੁੱਧ ਕਰਦੀ ਫਿਰ ਆਪਾਂ ਉਹੋ ਜਿਹਾ ਭਾਅ ਕਰ ਲਾਂਗੇ, ਠੀਕ ਹੈ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਉਹ ਬਾਈ ਇਹ ਆ ਵੀ ਜੇ ਆਪਣੇ ਕੋਲੇ ਇੱਕ ਦੋ ਦਿਨ ਕੱਢ ਜਾਂਦੀ ਆ, ਆਪਾਂ ਲੈ ਆਉਣੇ ਉਹ ਦੁੱਧ ਤੇ ਉਦੋਂ ਫਿਰ ਰੇਟ ਕੋਈ ਹੋਰ ਹੋਊਗਾ ਹਨਾ।
ਹਾਂ, ਹੋਰ ਹੋਰੂਗਾ ਯਾਰ, ਆਪਾਂ ਚਵਾ ਕੇ ਦੇਵਾਂਗੇ ਯਾਰ, ਆਪਣੇ ਘਰੋਂ ਕੁਦਰਤੀ ਗੱਲ ਹੀ ਆ, ਭਾਵੇਂ ਯਾਰ ਮੈਂ ਆ ਚਾਹੇ ਗਾਂ।
ਠੀਕ ਆ ਬਾਈ।
ਅੱਜ ਦੀ ਵੀਡੀਓ 'ਚ ਨਹੀਂ ਕਿਤੇ ਵੀ ਆਪਣੇ ਘਰੋਂ ਕੋਈ ਕਿਸੇ ਨੇ ਵੇਚਣ ਵਾਲੇ ਲੈਣੀ ਆ, ਘਰੇ ਰੱਖਣ ਵਾਲੇ ਲੈਣੀ ਆ, 2 ਟਾਈਮ ਬੇਫਿਕਰਾ ਹੋ ਕੇ ਚੋ ਕੇ ਵੇਖੇ।
ਹਾਂ ਠੀਕ, ਠੀਕ ਆ ਬਾਈ, ਚੋ ਕੇ ਲੈ ਜੀ ਹਨਾ।
ਹਾਂ, ਚਵਾਈ ਦੀ ਨਹੀਂ ਆਪਾਂ ਮੈਂ ਹਾਂ ਬਈ ਯਾਰ,
ਚਲੋ ਖੁੱਲੀ ਗੱਲ ਆ ਬਾਈ, ਆਪਣਾ ਕਿਹੜਾ ਇੱਕ ਅੱਧਾ ਪਸ਼ੂ ਹਨਾ, 15 20 ਦਾ ਪਸ਼ੂ ਹੀ ਖੜੇ ਹਨਾ। ਲੈ ਬਾਈ ਆਪਾਂ ਇਹਦੀਆਂ ਧਾਰਾਂ ਮਰਵਾ ਕੇ ਇੱਕ ਵਾਰ ਸੱਜਣਾ ਦਿਖਾਈ ਦੇਗੀ ਹਨਾ ਨਾਲੇ।
ਹਾਂ ਵੀ ਕਈ ਵਾਰੀ ਇਹ ਹੁੰਦਾ ਯਾਰ ਵੀ ਮਿਲੇ ਨਾ ਜਾਂ ਕਿਵੇਂ ਆ, ਆ ਵੀ ਇਹਦਾ ਕਰਦੀ ਬਹੁਤ ਆ ਇਹ, ਨਾਲੇ ਉਦੋਂ ਹੀ ਆ ਜਾਣਾ, ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਕੋਈ ਚਾਟ ਪਾਉਣ ਦੀ ਲੋੜ ਨਹੀਂ।
ਹਾਂ ਹਾਂ, ਬਾਕੀ ਐਂ ਜੇ ਗੱਲ ਕਰੀਏ ਬਾਈ, ਜਿਵੇਂ ਸੱਜਰ ਕਈ ਵਾਰੀ ਜਾਨਵਰ ਉਦਾਂ ਹੀ ਹਨਾ ਥੋੜਾ ਜਿਹਾ ਜਗਦਾ ਰਹਿੰਦਾ ਕੈਮਰੇ ਤੋਂ ਵੀ, ਉਹੋ ਜਿਹਾ ਵੀ ਕੋਈ।
ਹਾਂ, ਉਹ ਬਾਈ ਯਾਰ ਬੱਚੇ ਬੁੱਚੇ ਨਾ, ਠੀਕ ਆ, ਕਈ ਵਾਲਾ ਕਹੂਗਾ ਯਾਰ ਬੱਚਾ ਹੈ ਨਹੀਂ ਆਏ ਜਾਓ, ਆਪਾਂ ਨੂੰ ਇਹਦਾ ਕੋਈ ਵੱਟਾ ਨਹੀਂ ਬਾਈ। ਜਿਹੜਾ ਬੱਚੇ ਨੇ 2 ਕਿਲੋ ਪੀਣਾ ਸੀ ਉਹ ਹੁਣ ਬਾਲਟੀ 'ਚ ਪਾਉਂਦੀ ਆ।
ਹਾਂ, ਬਾਲਟੀ ਜੀ ਪਾਉਂਦੀ ਆ, ਸਹੀ ਗੱਲ ਆ ਬਾਈ।
ਮਿਲਦੀ ਜਿਹੜੀ ਗੱਲ ਆ, ਖੁਸ਼ ਹੋ ਗਿਆ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਕੁਛ ਨਹੀਂ, ਠੀਕ ਆ।
ਹਾਂ
ਆਪਾਂ ਇੱਥੇ ਬੁੜੀਆਂ ਕੋਲੇ ਖੜੀਆਂ, ਆਪਾਂ ਇਹਨਾਂ ਤੋਂ ਚਵਾ ਦੇ। ਕਈ ਵਾਲਾ ਕਹਿੰਦਾ ਯਾਰ ਘਰੇ ਚੋਣੀ ਆ, ਬੁੜੀਆਂ ਤੋਂ ਪਤਾ ਨਹੀਂ ਮਿਲੇ ਜਾਂ ਨਾ ਮਿਲੇ, ਕੋਈ ਉਹੋ ਜਿਹੀ ਗੱਲ ਨਹੀਂ।
ਹਾਂ,
ਬਾਕੀ ਇਹ ਖਰਾਬ ਨਹੀਂ ਹੁੰਦਾ ਮੂੜਾ ਬਈ, ਭਾਵੇਂ ਕੋਈ ਸਾਲ ਰੱਖ ਲੇ।
ਠੀਕ ਆ ਬਾਈ।
ਹਾਂ, ਉਹ ਪੈਸੇ ਤਾਂ ਲੈ ਜਾਂਦੇ ਵਿਚਾਰੇ, ਪਰ ਬਣਾ ਕੇ ਬਹੁਤ ਵਧੀਆ ਗਏ ਆ।
ਹਾਂ, ਬਾਕੀ ਚੱਲ ਆਇਆ ਬਾਈ, ਥੋੜੀ ਜਿਹੀ ਮਿਹਨਤ ਕੋਈ ਬੰਦਾ ਕਰ ਲੇ ਤੇ ਇਹਨੇ ਲੱਗ ਵੀ ਜਾਣਾ ਉਹ ਵੀ ਹਨਾ।
ਹਾਂ, ਚਾਟ ਤੇ ਦਾਣੇ ਤੇ ਲੱਗ ਜਾਣੇ ਯਾਰ।
ਹਾਂ, ਚਾਟ ਦਾਣੇ ਤੇ ਲੱਗ।
ਦੁੱਧ ਆ ਝੋਟੀ ਥੱਲੇ ਯਾਰ, ਹੁਣ 8-9 ਕਿਲੋ, 8 ਕਿਲੋ ਦੁੱਧ ਆ ਹੁਣ ਝੋਟੀ ਥੱਲੇ ਡੰਗ ਦਾ ਯਾਰ, ਕਿੱਧਰ ਲੈ ਕੇ ਜਾਊਗੀ?
ਹਾਂ ਹਾਂ ਬਿਲਕੁਲ ਬਾਈ।
ਜੇ ਯਾਰ ਉਵੇਂ ਵੇਚਣੀ ਹੁੰਦੀ ਤਾਂ ਆਪਾਂ ਵੀ ਕਿੱਥੇ ਵੇਚ ਦੇਣੀ ਸੀ, ਪਰ ਲੋੜ ਨਹੀਂ ਯਾਰ ਐਵੇਂ ਉਹ ਬੱਚੇ ਬੁੱਚਿਆਂ ਵਾਲਾ ਨਹੀਂ ਕੰਮ ਚੱਲਦਾ ਗਾ ਆਪਣੇ ਤੋਂ, ਨਾ ਆਪਾਂ ਉਹ ਕਰਨਾ ਹੀ ਆ।
ਹੂੰ,
ਠੀਕ ਨਾ।
ਲਓ ਵੀ ਮਿੱਤਰੋ, ਹਾਂ ਚੈੱਕ ਕਰ ਲਓ ਤੁਸੀਂ।
ਬਾਕੀ ਅਡਰ ਉਡਰ ਬਾਈ ਬਾਹਲਾ ਸੋਹਣਾ ਹਨਾ।
ਮੈਂ ਨਾ ਵੇਲਾ ਨਾੜਾਂ ਯਾਰ, ਤੈਨੂੰ ਦੱਸੀ ਨਾ, ਆਪਾਂ ਨੂੰ ਹਰਿਆਣੇ ਦੀ ਕਹੀ ਨਹੀਂ ਜਾਂਦੀ, ਮੈਂਹ ਸਾਡੇ ਇਲਾਕੇ ਦੀ ਮੈਂਹ ਬਹੁਤ ਵਧੀਆ ਬਈ, ਅਸੀਂ ਕਿਉਂ ਇਲਾਕਾ ਆਪਦਾ ਨਿੰਦੀਏ?
ਹਾਂ ਬਿਲਕੁਲ ਬਾਈ, ਹਾਂ
ਠੀਕ ਹੈ, ਲੋਕੀ ਇਧਰੋਂ ਜਾ ਜਾ ਕੇ ਵੇਚਦੇ ਉਧਰ ਵੀ ਬਹੁਤ।
ਬਿਲਕੁਲ ਬਾਈ, ਹਾਂ ਆਪਾਂ ਨੂੰ ਮਾਣ ਹੋਣਾ ਚਾਹੀਦਾ ਬਾਈ ਹਨਾ ਹਰੇਕ ਏਰੀਆ।
ਹਾਂ ਯਾਰ, ਆਹ ਵੇਖ ਲੈ ਯਾਰ, ਦੁੱਧ ਹੋ ਸਕਦਾ ਕਰਮ ਵਾਲੀ 20 ਪਾਵੇ, ਪਰ ਜਦੋਂ ਚਵਾਈ ਦੇ ਦੁੱਧ ਹਾਜ਼ਰ ਹੋਵੇ ਨਾ, ਸਵਾਦ ਤਾਂ ਤਾਂ।
ਹਾਂ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ,
ਆ ਲੈ
ਤਿਆਰ ਬਹੁਤ ਸੋਹਣਾ ਲੇਵਾ ਕਰਿਆ ਦੇਖੋ।
ਉਹ ਜੱਗ ਜੀ ਮਾਰਦੇ ਆ।
ਹਾਂ ਥੋੜਾ ਜਿਹਾ ਬਾਈ ਮਾੜਾ ਜਿਹਾ, ਹਾਂ ਆਹ ਦੇਖੋ, ਕਰੋ ਕਰਾ ਚੈੱਕ, ਆਹ ਦੇਖੋ ਕੋਈ ਚਵਾਈ ਵਾਲਾ ਚੱਕਰ ਨਹੀਂ ਹੈ ਬਾਈ। ਜੇ ਆਪਣੇ ਘਰੇ ਹਰਜਿੰਦਰ ਮੰਨ ਲਾ ਰਹਿੰਦੀ ਆ,
ਬਾਈ ਯਾਰ ਬੇਫਿਕਰ ਹੋ ਕੇ ਆਵੇ ਬਾਈ ਕੋਈ ਜਿਹੜਾ।
ਕਿੰਨਾ ਦੁੱਧ ਚੋਲਾਂਗੇ ਬਾਈ ਆਪਾਂ ਆਪਦੇ ਯਾਰ?
ਬਾਈ ਮੈਨੂੰ ਮਾਣ ਆ, ਮੈਂ 18 ਲੀਟਰ ਦੁੱਧ ਚਵਾ ਦੂੰ।
18 ਲੀਟਰ ਦੁੱਧ ਚਵਾ ਲਾਂਗੇ।
ਮੈਂ ਯਾਰ ਆਪਾਂ ਅਕਸਰ ਬਹੁਤ ਚਿਰ ਦੇ ਪਸ਼ੂ ਰੱਖਦੇ ਆ, ਆਪਾਂ ਨੂੰ ਪਤਾ ਹੁੰਦਾ।
ਬਿਲਕੁਲ ਬਾਈ, ਹਾਂ ਬਾਕੀ ਆਪਾਂ ਦੁੱਧ ਦਾ
ਇੰਨਾ ਦੁੱਧ ਤਾਂ ਨਾ ਜਿੰਨਾ ਹੁਣ ਇਹਨੇ 10 ਦਿਨਾਂ ਦੀ ਸੂਈ ਨੇ ਕਰਿਆ, ਇਹਨਾਂ ਦਾ ਪਲੂਣ ਥੱਲੇ ਦੁੱਧ ਸੀਗਾ, ਪਿੰਡੋਂ ਮੈਂਹ ਲਈ ਆ ਇਹ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਹੁਣ ਜਿਹੜਾ ਆਪਣੇ ਘਰੋਂ ਕਿੰਨਾ ਚੋ ਕੇ ਲੈ ਜੇ ਬੰਦਾ?
ਹਾਂ, ਆਪਾਂ ਐਵੇਂ ਕਹਿਣ ਨੂੰ ਬਹੁਤ ਵਾਰੀ ਵੀਡੀਓ। ਹੁਣ ਯਾਰ 14 ਤੋਂ 15 ਕਿਲੋ ਤਿਆਰ ਆ ਬਾਈ।
14-15 ਕਿਲੋ ਦੇ ਹਿਸਾਬ ਨਾਲ ਬਾਈ ਇਹ।
ਹਾਂ, ਕਈ ਵਾਲੇ ਕਹਿੰਦੇ ਕਿਲੋ ਆ ਕਿ ਲੀਟਰ ਆ ਬਾਈ, ਅਸੀਂ ਨਹੀਂ ਇਹਨਾਂ ਨਾਲ ਵਹਿਮ ਭਰਮ ਕੀਤਾ ਕਦੇ।
ਠੀਕ ਆ ਬਾਈ,
ਲੀਟਰ ਆ ਬੁੜੀਆਂ ਤੋਂ ਵੀ ਧਾਰਾਂ ਮਰਾ ਨੇ ਵਿੱਚੋਂ ਦੀ ਬਣੀਆਂ ਧਾਰਾਂ ਹੀ
ਬਿਲਕੁਲ ਬਾਈ ਹਨਾ। ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਕੋਈ ਬੱਟਾ ਨਹੀਂ ਆ, ਚਾਹੇ ਦੇਖੋ,
ਹੂੰ ਕਈ ਵਾਰੀ ਐ ਹੁੰਦਾ ਯਾਰ ਵੀ ਬੁੜੀਆਂ ਤੋਂ ਨਹੀਂ ਮਿਲਣੀ ਜਾਂ ਕਿਵੇਂ ਆ।
ਹਾਂ ਆਹ ਚੈੱਕ ਕਰਕੇ ਦੇਖ ਲਓ।
ਉਹ ਮੂੜਾ ਚੱਟੀ ਜਾਂਦੀ ਆ ਉਧਰ।
ਬਿਲਕੁਲ ਬਾਈ, ਬੱਚੇ ਵਾਲਾ ਤਾਂ ਕੋਈ ਬੱਟਾ ਹੀ ਨਹੀਂ ਬਾਈ, ਨਾਮ ਨਾ ਲਾ ਲਿਆ ਹਨਾ। ਤੇ ਹਰਜਿੰਦਰ ਬਾਈ
ਯਾਰ ਕੋਈ ਚਾਟ ਦੀ ਲੋੜ ਨਹੀਂ, ਕੋਈ ਟੀਕੇ ਦੀ ਲੋੜ ਨਹੀਂ ਬਾਈ, ਠੀਕ ਆ।
ਹਾਂ 13-14 ਕਿਲੋ ਦੇ ਹਿਸਾਬ ਨਾਲ ਬਾਈ ਅੱਜ ਇਹ ਆਪਾਂ ਦੇਣੀ ਕਿੰਨੇ ਦੀ ਹੈ ਸੱਜਣਾ?
ਇਹ 1,65,000 ਦੀ ਦੇ ਦਿਆਂਗੇ ਬਾਈ।
1,65,000 ਦੀ ਬਾਈ ਕਹਿੰਦਾ।
ਹਾਂ, ਇੰਨੇ ਦੀ ਫੱਗਣ ਚ ਜਦੋਂ ਮਰਜ਼ੀ ਬੰਦਾ ਕੋਈ ਭਾਵੇਂ ਆਪਣਾ ਹੀ ਦੇ ਦੇ।
ਬਿਲਕੁਲ ਬਾਈ ਹਨਾ।
ਹਾਂ,
ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਬਾਕੀ ਬਰੀਡ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਆ। ਦੋਨੇ ਚੀਜ਼ਾਂ ਤੁਹਾਨੂੰ ਦਿਖਾ ਦੀਆਂ, ਚਾਹੇ ਬੁੜੀਆਂ ਚੋਲੇ ਚਾਹੇ ਬੰਦਾ ਚੋਲੇ, ਕੋਈ ਚੱਕਰ ਵਾਲੀ ਗੱਲਬਾਤ ਨਹੀਂ ਸੱਜਣੋ।
ਕੋਈ ਨਹੀਂ, ਰੱਖ ਲਾ ਥੱਲੇ ਜੱਗ ਰੇ ਪਿੱਛੇ। ਹਾਂ, ਕਈ ਵਾਰੀ ਵਾਲਾ ਕਹਿੰਦਾ ਵੀ ਆਇਆ ਜਾਵਾਂ, ਉਹ ਜੀ ਕੋਈ ਗੱਲ ਨਹੀਂ।
ਹਾਂ ਆਹ ਦੇਖ ਲਓ ਤੁਸੀਂ, ਆਪਾਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਬਦਲ ਕੇ ਦਿਖਾਤਾ।
ਉਹ ਘਰੇ ਰੱਖਣ ਵਾਲੇ ਬੰਦੇ ਨੂੰ ਡਰ ਜਾ ਹੁੰਦਾ ਨਾ ਵੀ ਪਤਾ ਨਹੀਂ ਬੱਚਾ ਹੈ ਨਹੀਂ ਮਿਲੇ ਜਾਂ ਨਾ ਮਿਲੇ।
ਹਾਂ ਉਹ ਬਾਈ ਜੇ ਆਪਾਂ ਵੀ ਖਰੀਦਦੇ ਆ ਯਾਰ, ਆਪਾਂ ਵੀ ਇਹ ਚੀਜ਼ਾਂ ਨੋਟ ਕਰਦੇ ਯਾਰ ਹਰਜਿੰਦਰ ਹਨਾ।
ਹਾਂ ਹਾਂ ਹਾਂ, ਹੁੰਦਾ ਬਈ ਰੁਪਈਏ ਬਹੁਤ ਲਾਉਣੇ ਆ, ਕਿਲੋ ਆਲੂ ਲੈਣੇ ਔਖੇ ਹੋ ਜਾਂਦੇ ਆ।
ਹਾਂ ਰੁਪਈਏ ਲਾਉਣੇ ਆ ਹਨਾ। ਬਿਲਕੁਲ ਬਾਈ ਹਨਾ। ਬਾਕੀ ਇਹਦਾ ਰੇਟ ਅੱਜ ਆਪਾਂ ਕੀਤਾ ਵਾ
1.65 ਦੀ ਦੇ ਦਿਆਂਗੇ ਬਾਈ।
1.65 ਦੀ ਬਾਈ ਕਹਿੰਦਾ ਆਪਾਂ ਇਹ।
ਹਾਂ, ਬੱਚਾ ਹੁੰਦਾ 2.25 ਦੀ ਝੋਟੀ ਵੇਚ ਦੇਣੀ ਸੀ ਆਪਾਂ ਨੇ।
ਬਿਲਕੁਲ ਬਾਈ ਹਨਾ।
ਹਾਂ, ਪਰਲੀ ਰੱਖ ਪਰ।
ਹਰਜਿੰਦਰ ਆਪਾਂ ਅਗਲੀ ਦੀ ਕਰ ਲਈਏ ਹਨਾ, ਕੀ ਇਹਦੀ ਡਿਟੇਲ ਆ ਕਰਮ ਵਾਲੀ ਦੀ?
ਹਾਂਜੀ ਬਾਈ, ਇਹ ਅੱਜ ਹੋ ਗਏ 5 ਦਿਨ ਸੂਈ ਨੂੰ ਬਾਈ।
ਠੀਕ ਆ ਬਾਈ,
ਹਾਂ, 9 ਤੋਂ ਬਣ ਕੇ 9 ਕਿਲੋ ਹੀ ਬੋਲਾ ਯਾਰ।
ਠੀਕ ਆ ਬਾਈ।
ਹਾਂ, ਇਹਦਾ ਕੱਟਾ ਜੀ,
ਇਹਨੇ ਬੱਚਾ ਕੀ ਦਿੱਤਾ? ਇਹਦਾ ਕੱਟਾ ਲਿਆ ਬਾਈ, ਮਾੜਾ ਜਿਹਾ ਖੋਲ ਕੇ ਦੇਖ ਲਈਏ। ਸੂਆ ਇਹਦਾ ਕਿਹੜਾ ਦੱਸਿਆ?
ਸੂਆ ਦੂਜਾ ਹੀ ਹੈ ਜੀ।
ਦੂਜਾ ਸੂਆ ਲਿਆ ਬਾਈ, ਕੱਢ ਲਈ ਕਰ ਮਾੜਾ ਜਿਹਾ ਬਾਹਰ ਕੱਢ ਲਈਏ, ਆਪਾਂ ਤੁਹਾਨੂੰ ਚੈੱਕ ਕਰਵਾ ਕੇ ਦਿਖਾ ਦਿੰਦੇ ਆ ਇਹਦੇ ਬਾਰੇ ਵੀ, ਬਾਕੀ ਜਾਣਕਾਰੀ ਤੁਹਾਨੂੰ ਲੈ ਦੇਣਾ, ਰੇਟ ਵੀ ਇਹਦਾ ਵੀ ਆਪਾਂ।
ਹਾਂ, ਚੋਟੀ ਉੱਤਰੀ ਵੀ ਦਿਖਾ ਦੀ ਬਾਈ, ਵੇਖ
ਹਾਂ ਆਹ ਦੇਖੋ, ਹਾਂ ਇਹਦਾ ਬਹੁਤ ਚੰਗਾ ਢਾਂਚਾ ਤਿਆਰ ਕਰਿਆ ਹੋਇਆ ਝੋਟੀ ਨੇ।
ਹੈ, ਵੇਖ ਕੀ ਬਣੀ ਖੜੀ ਹੈ।
ਹਾਂ ਲਿਆ ਲੈ ਆਈਏ ਫਿਰ ਇਹਨੂੰ। ਆਹ ਦੇਖੋ ਤੁਸੀਂ, ਇਹਨੂੰ ਦਿਨ ਹੋ ਗਏ ਸੂਈ ਨੂੰ ਬਾਈ, ਅੱਜ 5 ਦਿਨ ਦੁੱਧ ਤੇ ਆ ਬਾਈ।
ਅੱਜ ਪੰਜਵਾਂ ਦਿਨ ਆ ਬਾਈ। ਹਾਂ, ਚਵਾਈ ਦੀ ਇੱਕ ਨੰਬਰ ਆ। ਨਹੀਂ ਦੁੱਧ ਤੇ ਹਲੇ ਤਾਂ ਆਊਗੀ ਯਾਰ 15 ਦਿਨਾਂ ਨੂੰ ਬਾਈ, ਜਦੋਂ ਮੈਲਾ ਮੂਲਾ ਸੁੱਟ ਜੇ ਨਾ।
ਠੀਕ ਆ ਬਾਈ, ਠੀਕ।
ਹਾਂ, ਲੇਟੀ ਲੂਟੀ ਪੈ ਕੇ ਕਾੜੇ ਕੂੜੇ ਖਾ ਕੇ।
ਇਹ ਕਿੰਨਾ ਦੁੱਧ ਪਿਆ ਜੂ ਤੇਰੇ ਹਿਸਾਬ ਨਾਲ?
ਦੁੱਧ 12 ਕਿਲੋ ਦੀ ਗਾਰੰਟੀ ਹੋਊਗੀ ਮੈਂ ਇਹਦੀ ਯਾਰ।
ਤੇ ਇਹ ਆਪਾਂ ਕਿੰਨੇ ਦੀ ਦੇਣੀ ਅੱਜ?
ਇਹ 1.5 ਦੀ ਦੇ ਦੇਂਗੇ ਬਾਈ।
1,05,000 ਦੀ ਬਾਈ ਕਹਿੰਦਾ ਇਹ ਦੇ ਦੇਣੀ ਆ, ਦੂਜਾ ਸੂਆ।
ਹਾਂ, ਦੂਜਾ ਸੂਆ।
ਬਾਕੀ
5 ਦਿਨ ਹੋ ਗਏ ਸੂਈ ਨੂੰ, ਚੋਣ ਚਾਣ ਦੀ ਇੱਕ ਨੰਬਰ ਆ, ਕੋਈ ਇਹ ਨਾ ਸਮਝੇ ਵੀ ਮੈਂਹ ਕਰੜੀ ਹੋਊਗੀ ਬਾਈ।
ਬਾਕੀ ਥਣ ਥੁਣ ਦੇਖ ਲਓ, ਬਾਈ ਕਹਿੰਦਾ ਚੋਣ ਦੀ ਇੱਕ ਨੰਬਰ ਆ, ਉਹ ਆਪਣੀ ਗਾਰੰਟੀ ਆ, ਕਰੜੀ ਨਹੀਂ ਆ ਇਹਦਾ।
ਫੇਰ ਯਾਰ ਥਣਾਂ ਦੀ, ਦੁੱਧ ਵੱਧ ਘੱਟ ਦੀ, ਇੱਕ ਕਿਸੇ ਦਾ ਭੂਰ ਛਿੱਟੇ ਦੀ ਤਾਂ ਵੀ ਗਾਰੰਟੀ ਹੋਊਗੀ।
ਠੀਕ ਆ ਬਾਈ।
ਇਹ ਨਹੀਂ ਕਿ ਕਿਸੇ ਧਾਰਾਂ ਵੱਧ।
ਇਹ ਆਪਾਂ ਦੇਣੀ 1 ਲੱਖ
ਇਹ 1.5 ਦੀ ਦੇ।
5 ਦੀ ਹਨਾ। ਗੱਲਬਾਤ ਕਰੀਏ ਬਾਈ ਗਿਰ ਹਨਾ, ਹਮੇਸ਼ਾ ਹੀ ਜਦੋਂ ਵੀ ਆਪਾਂ ਦੇਖਦੇ ਹਾਂ, ਤੁਹਾਨੂੰ ਵੀ ਬਾਈ ਬਹੁਤ ਫੋਨ ਆਉਂਦੇ ਹਨਾ।
ਹਾਂਜੀ ਹਾਂਜੀ।
ਸਾਨੂੰ ਵੀ ਬਹੁਤ ਫੋਨ ਆਉਂਦੇ, ਗਿਰ ਲਿਆ ਦਿਓ, ਗਿਰ ਲਿਆ ਦਿਓ। ਇਹਦੀ ਕੀ ਜਾਣਕਾਰੀ ਹੈ ਬਾਈ?
ਇਹ ਦੂਜਾ ਸੂਆ ਸੂਗੀ ਬਾਈ।
ਠੀਕ ਆ ਬਾਈ।
ਪਹਿਲਾਂ ਨੇ 17 ਕਿਲੋ ਦੁੱਧ ਦਿੱਤਾ।
ਠੀਕ ਆ ਬਾਈ।
ਠੀਕ ਹੈ, ਚੋਣ ਚਾਣ ਦੀ ਜਦੋਂ ਸੂ ਪੈਂਦੀ ਹੈ, ਸੀਲ ਸਲਾਗਾ।
ਠੀਕ ਆ ਬਾਈ।
ਹਾਂ।
ਪਹਿਲੇ ਸੂਏ ਬਾਈ ਆਪਣੇ ਕੋਲ ਹੀ ਸੀ ਇਹ?
ਪਹਿਲੇ ਨਹੀਂ, ਆਪਣੇ ਯਾਰ ਮਿੱਤਰ ਕੋਲੇ ਸੀ ਬਾਈ ਇਹ।
ਅੱਛਾ ਅੱਛਾ, ਯਾਨੀ ਦੀ ਗਾਰੰਟੀ ਵਾਲੇ ਥਾਂ ਤੋਂ ਹੀ ਆਈ ਹੋਈ ਹੈ ਨਾ?
ਗਾਰੰਟੀ ਵਾਲੇ ਥਾਂ ਤੋਂ ਹੀ ਹੈ ਬਾਈ ਯਾਰ।
ਠੀਕ ਆ ਬਾਈ, ਊਂ ਕਿਵੇਂ ਆ ਚਵਾਈ ਚਬੂਈ ਨੂੰ?
ਚਵਾਈ ਦੀ ਇੱਕ ਨੰਬਰ ਆ ਬਾਈ।
ਜਮਾਂ ਠੰਡੀ ਆ?
ਮੈਂ ਨਾ ਯਾਰ ਜਦੋਂ ਸੂ ਪੈਂਦੀ ਹੈ ਬਾਈ, ਪਹਿਲਾਂ ਤਾਂ ਇਹ ਨਸਲ ਹੀ ਐਸੀ ਆ।
ਠੀਕ ਆ ਬਾਈ।
ਨਹਾਉਂਦੀ ਨੂੰਦੀ ਦਾ ਘੱਟ ਹੀ ਆ।
ਠੀਕ ਆ ਬਾਈ।
ਠੀਕ ਆ, ਆਪਾਂ ਕਹੀਏ ਨਾਲ ਨਹਾ ਲੂਗੀ, ਜੇ ਊਂ ਜਿਵੇਂ ਮਰਜ਼ੀ ਭਾਵੇਂ ਜਵਾਕ ਖੋਲੀ ਫਿਰੇ।
ਜਵਾਕ ਖੋਲੀ। ਲਿਆ ਬਾਈ ਮਾੜਾ ਜਿਹਾ ਇਹਨੂੰ ਬਾਹਰ ਕੱਢ ਕੇ ਦਿਖਾ ਦਈਏ। ਬਰੀਡ ਦੇ ਵਿੱਚ ਬਾਈ ਜੇ ਆਪਾਂ ਕਹਿ ਦਈਏ
ਬਰੀਡ ਜਮਾਂ 90 ਓਕੇ ਆ ਯਾਰ।
90 ਤੋਂ 95% ਓਕੇ ਆ ਹਨਾ।
ਹਾਲੇ ਤਾਂ ਕੱਚੀ ਕੱਚੀ ਆ 6-7 ਦਿਨਾਂ ਦੀ।
ਹਾਂ।
ਜਦੋਂ ਤਿਆਰ ਹੋ ਗਈ ਨਾ, ਜਿੱਡੀ ਗਾਂ ਓਡਾ ਹੀ ਲੇਵਾ ਕਰ ਜਾਂਦੀ ਇਹ।
ਲਓ ਵੀ ਮਿੱਤਰੋ, ਹਮੇਸ਼ਾ ਕਹਿੰਦੇ ਨੇ ਗਿਰ ਲਿਆਓ।
ਐਤਕੀ 20 ਕਿਲੋ ਦੀ ਉਮੀਦ ਆ ਵੀ ਮੈਂਹ ਵਹਿੜ ਇੰਨਾ ਦੁੱਧ ਦੇਊਗੀ।
ਠੀਕ ਆ ਬਾਈ। ਹਮੇਸ਼ਾ ਸੱਜਣ ਕਹਿੰਦੇ ਆ ਗਿਰ ਬਾਈ ਲਿਆਓ, ਗਿਰ ਲਿਆਓ। ਲਓ ਵੀ ਅੱਜ ਤੁਹਾਡੇ ਲਈ ਗਿਰ ਲਿਆਏ ਬਾਈ।
ਇਹ ਨਹੀਂਗਾ ਵੀ ਬੂਥੀ ਮਾਰੂ ਜਾਂ ਕਿਵੇਂ ਉਹ।
ਹਾਂ, ਬਾਕੀ ਬਾਈ ਦੁੱਧ ਵੀ ਇਹਨਾਂ ਦਾ ਨਾ ਬਹੁਤ ਚੰਗਾ ਮੰਨਦੇ ਲੋਕ ਹਨਾ।
ਬਾਈ ਯਾਰ ਮੈਂਹ ਦੇ ਦੁੱਧ ਨਾਲੋਂ ਵੱਧ ਵਿਕਦਾ ਇਹਦਾ।
ਵੱਧ ਵਿਕਦਾ ਹਨਾ। ਕਿੰਨਾ ਦੁੱਧ ਦੀ ਐਤਕੀਂ ਵਾਰੀ ਉਮੀਦ ਆ?
ਇਹ ਐਤਕੀਂ ਯਾਰ ਬਾਕੀ ਵਾਲੀ ਸੇਵਾ ਯਾਰ, ਮੈਂ ਤਾਂ ਓਨਾ ਹੀ ਕਹੂੰਗਾ 17-18 ਕਿਲੋ ਤਾਂ ਦੇਊ ਦੇਊ।
17-18 ਦੇ ਹਿਸਾਬ ਨਾਲ ਇਹ ਦੇਣੀ ਕਿੰਨੇ ਦੀ ਆ?
ਹਾਂ, ਇਹ ਮੁੱਲ 75 ਕਰਦੇ ਆ ਬਾਈ ਯਾਰ, ਮਾਣ ਤਾਣ ਕਰਦੇ ਆ।
ਮਾਣ ਤਾਣ। ਬਾਕੀ ਹਰਜਿੰਦਰ ਜੇ ਗੱਲਬਾਤ ਕਰੀਏ ਜਿਵੇਂ ਇਹ ਗਿਰ ਆ, ਇਹਦੀ ਜਿਹੜੀ ਕ੍ਰੋਸਿੰਗ ਆ ਉਹਦਾ ਵੀ ਮੰਨ ਲਓ।
ਇਹ ਡਾਇਰੈਕਟ ਕ੍ਰਾਸ ਦੀ ਹੈ ਬਾਈ ਗਊਸ਼ਾਲਾ।
ਡਾਇਰੈਕਟ, ਅੱਛਾ, ਡਾਇਰੈਕਟ ਕ੍ਰਾਸ ਕਰਾਈ ਹੈ, ਗਿਰ ਤੋਂ ਹੀ ਆ ਇਹ?
ਗਿਰ ਤੋਂ ਹੀ ਆ ਬਾਈ, ਇਹਨਾਂ ਕਾ ਸਾਹੀਵਾਲ ਗਿਰ ਕ੍ਰਾਸ।
ਅੱਛਾ, ਥੋੜਾ ਕ੍ਰਾਸ ਜਿਹੇ ਦੇ ਵਿੱਚ ਸੀਗਾ ਨਾ।
ਹਾਂ, ਹਾਂ।
ਲੈ ਵੀ ਬਾਈ ਬੰਨ੍ਹੀਏ ਕਰਾਂ ਨੂੰ, ਥਣਾਂ ਥੁਣਾਂ ਦੀ ਬਾਈ ਜਮਾ ਓਕੇ ਆ?
ਥਣਾਂ ਥੁਣਾਂ ਦੀ ਓਕੇ ਬਾਈ।
ਪਾਸ ਆ ਬਾਈ। ਬਾਈ ਕਹਿੰਦਾ ਵੀ ਮੇਰੇ ਹਿਸਾਬ ਨਾਲ ਜਿਹੜਾ ਪਿਛਲੀ ਵਾਰੀ ਦੁੱਧ ਦਿੱਤਾ ਇਹਨੇ 16-17 ਕਿਲੋ ਬਾਈ।
ਹਾਂ, 16-17 ਕਿਲੋ ਫੁੱਲ ਦੁੱਧ ਦਿੱਤਾ ਇਹਨੇ ਖੁੱਲਾ।
ਠੀਕ ਆ ਬਾਈ।
ਹਾਂ, ਉਦੋਂ
ਤੇ ਜੇ ਇਹਦਾ 16-17 ਮੰਨ ਲਈਏ ਬਾਈ, ਮੱਝਾਂ ਦੇ ਬਰਾਬਰ ਹੀ ਚਲਿਆ ਜਾਂਦਾ
ਬਾਈ ਯਾਰ, ਮੱਝਾਂ ਦੇ ਬਰਾਬਰ ਹੀ ਇਹਦਾ ਭਾਲਦਾ ਫਿਰਦੇ ਲੋਕੀ।
ਬਿਲਕੁਲ ਬਾਈ, ਹਨਾ।
ਲੱਗਾ ਕੋਈ ਉਹ ਨਹੀਂ ਗੱਲ ਕੋਈ ਹੈ ਨਹੀਂ।
ਹਾਂ, ਲਓ ਵੀ ਮਿੱਤਰੋ, ਇਹ ਵੀ ਅੱਜ ਤੁਹਾਡੀ ਆਪਾਂ ਇੱਛਾ ਪੂਰੀ ਕਰਤੀ, ਕਿਉਂਕਿ ਹਮੇਸ਼ਾ ਸੱਜਣ ਕਹਿੰਦੇ ਹੁੰਦੇ ਆ ਬਾਈ ਗਿਰ ਲਿਆ ਦਿਓ, ਆਹ ਚੱਕੋ ਗਿਰ। ਬਾਕੀ ਬਾਈ ਕਹਿੰਦਾ ਤਸੱਲੀ ਵਾਲੇ ਥਾਂ ਤੋਂ ਆਈ ਹੋਈ ਆ, ਮੰਨ ਲਾ ਵੀ ਘਰ ਵਾਲਾ ਕੰਮ ਹੀ ਆ ਯਾਰ ਦੋਸਤ ਕੋਲੇ ਬਾਈ ਕਹਿੰਦਾ।
ਮੈਂਹ ਵੀ ਚੋਈ ਆ।
ਹਾਂ, ਤੋਕੜ ਬਾਈ ਕਹਿੰਦਾ ਆਪਣੇ ਕੋਲੇ ਇੱਥੇ ਆ ਕੇ ਚੋਈ ਆ।
ਤੋਕੜ ਆਈ ਆ ਆਪਣੇ ਕੋਲੇ।
ਤੇ ਕਿਸੇ ਵੀ ਸੱਜਣ ਦਾ ਇਹਦਾ ਵੀ ਵਿਚਾਰ ਬਣਦਾ, ਤੁਸੀਂ ਗੱਲਬਾਤ ਬਾਈ ਦੇ ਨਾਲ ਕਰ ਲੈਣੀ ਹੈ ਨਾ।
ਉਹ ਝੋਟੀ ਮਾੜੇ ਤੋਰ
ਇੱਕ ਵਾਰ ਹਨਾ ਮੋਬਾਈਲ ਨੰਬਰ ਬੋਲ ਕੇ ਲੋਕੇਸ਼ਨ ਬਾਈ ਥੋੜੀ ਜਿਹੀ ਕਨਫਰਮ ਕਰਵਾ ਦਿਓ, ਕਿਉਂਕਿ ਪੱਕੇ ਮੈਨੂੰ ਲੱਗਦਾ ਆਪਣੇ ਦੋ ਤਿੰਨ ਹਨਾ।
ਚਾਰ ਆ ਜੀ।
ਹਾਂ।
ਆਪਣਾ ਪਿੰਡ ਪੱਕਾ ਨੰਬਰ 4 ਆ, ਨੇੜੇ ਫਰੀਦਕੋਟ ਆ।
ਠੀਕ ਆ ਬਾਈ।
ਟਹਿਣੇ ਦੇ ਕੋਲੇ।
ਟਹਿਣੇ ਦੇ ਕੋਲ। ਤੇ ਮੋਬਾਈਲ ਨੰਬਰ ਬਾਈ ਦੱਸ ਦਿਓ।
9877510899।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਤੁਸੀਂ ਨਗ ਖਰੀਦਣਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਈ ਹੈ। ਜਾਨਵਰ ਦੀ ਤਸੱਲੀ ਤੁਸੀਂ ਕਰਨੀ ਹੈ। ਆਪਣਾ ਕੰਮ ਆ ਤੁਹਾਡੇ ਤੱਕ ਨਵੇਂ ਨਵੇਂ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।